ਹੈ। ਮੁਸਤੈਦੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਔਰ ਚੰਡੀਗੜ੍ਹ ਬਾਰਡਰ ਤੇ ਵੀ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਗਏ ਨੇ, ਸਖਤੀ ਕੀਤੀ ਜਾ ਰਹੀ ਹੈ। ਬਾਹਰੋਂ ਆਉਣ ਜਾਣ ਵਾਲੇ ਵਾਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਤਾਂ ਸੁਭਾਵਿਕ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਵੀ 15 ਅਗਸਤ ਜਾਂ 26 ਜਨਵਰੀ, ਯਾਨੀ ਕਿ ਆਜ਼ਾਦੀ ਦਿਹਾੜਾ ਤੇ ਗਣਤੰਤਰ ਦਿਵਸ ਆਉਂਦਾ ਹੈ, ਤਾਂ ਉਸ ਦੇ ਮੱਦੇਨਜ਼ਰ ਪੂਰੀ ਸਖਤੀ ਹੁੰਦੀ ਹੈ। ਉਸੇ ਦੇ ਚੱਲਦੇ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਖਾਸ ਤੌਰ ਤੇ ਕਿਸੇ ਵੀ ਕਿਸਮ ਦਾ ਕੋਈ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ 19 21 ਨਾ ਕੀਤੀ ਜਾਵੇ, ਉਸ ਦੇ ਮੱਦੇਨਜ਼ਰ ਇਹ ਸਾਰੀ ਸਿਕਿਉਰਿਟੀ ਜਿਹੜੀ ਹੈ ਤੈਨਾਤ ਪੂਰੀ ਸਖਤੀ ਦੇ ਨਾਲ ਕਰ ਦਿੱਤੀ ਜਾਂਦੀ ਹੈ। ਔਰ ਅਸੀਂ ਕਹਿ ਸਕਦੇ ਹਾਂ ਕਿ ਬਾਜ ਵਾਲੀ ਅੱਖ ਜਿਹੜੀ ਹੈ ਉਹ ਰੱਖੀ ਜਾਂਦੀ ਹੈ ਹਰ ਇੱਕ ਅਪਰਾਧੀ ਤੇ, ਹਰ ਇੱਕ ਅਜਿਹੇ ਬਦਮਾਸ਼ ਤੇ ਜਿਸ ਦੇ ਵੱਲੋਂ ਅਜਿਹਾ ਕੀਤਾ ਜਾਣਾ ਹੁੰਦਾ ਹੈ। ਔਰ ਕਿਸ ਤਰੀਕੇ ਦੇ ਪ੍ਰਬੰਧ ਨੇ, ਸਿੱਧਾ ਰੁਖ ਕਰਾਂਗੇ। ਮਨੋਜ ਰਾਠੀ ਲਾਈਵ ਮੌਜੂਦ ਨੇ ਮੇਰੇ ਨਾਲ, ਮੇਰੇ ਸਹਿਯੋਗੀ। ਮਨੋਜ, ਤੁਸੀਂ ਕਿੱਥੇ ਮੌਜੂਦ ਹੋ ਔਰ ਕੀ ਕੁਝ ਸਖਤਾਈ ਕਹਿ ਲਈਏ ਕਿ ਰੂਟੀਨ ਦੀ ਅਸੀਂ ਕਹਿ ਸਕਦੇ ਹਾਂ ਕਿ ਜਦੋਂ 26 ਜਨਵਰੀ ਜਾਂ 15 ਅਗਸਤ ਹੁੰਦੀ ਹੈ, ਉਸ ਦੇ ਮੁਤਾਬਿਕ ਜਦੋਂ ਚੈਕਿੰਗ ਹੁੰਦੀ ਹੈ ਉਹ ਕੀਤੀ ਜਾ ਰਹੀ ਹੈ? ਮਨੋਜ।
ਦੇਖੋ ਗੁਰਜੋਤ, ਬਿਲਕੁਲ 26 ਜਨਵਰੀ ਦੇ ਮੱਦੇਨਜ਼ਰ ਹਰ ਸਾਲ ਦੀ ਤਰ੍ਹਾਂ ਪੂਰੀ ਸਖਤੀ ਕੀਤੀ ਜਾਂਦੀ ਹੈ, ਲੇਕਿਨ ਇਸ ਵਾਰ ਦੋ ਪ੍ਰੋਗਰਾਮ ਨੇ। 26 ਜਨਵਰੀ ਤਾਂ ਹੈ ਹੀ ਹੈ, ਲੇਕਿਨ ਨਾਲ ਦੇ ਨਾਲ ਕੱਲ ਹੋਣ ਵਾਲਾ ਵੱਡਾ ਪ੍ਰੋਗਰਾਮ ਹੈ। ਹਾਲਾਂਕਿ ਇਸ ਕਰਕੇ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ, ਹਾਈ ਅਲਰਟ ਜਾਰੀ ਕੀਤਾ ਗਿਆ ਹੈ ਤੇ ਕਈ ਇਨਪੁਟਸ ਦੇ ਬਾਅਦ ਖਾਸ ਤੌਰ ਤੇ ਬਾਰਡਰ ਏਰੀਆ ਤੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਪੰਜਾਬ ਦੇ ਅਸੀਂ ਗੱਲ ਕਰ ਲਈਏ, ਖਰੜ ਤੇ ਚੰਡੀਗੜ੍ਹ ਦਾ ਜਿਹੜਾ ਬਾਰਡਰ ਹੈ, ਉੱਥੇ ਅਸੀਂ ਮੌਜੂਦ ਹਾਂ, ਜਿੱਥੇ ਹਰ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ ਹੈ, ਆਉਣ ਵਾਲੀ ਗੱਡੀ ਨੂੰ ਵੀ ਤੇ ਜਾਣ ਵਾਲੀ ਗੱਡੀ ਨੂੰ ਵੀ, ਕਿਉਂਕਿ ਕਈ ਇਨਪੁਟਸ ਨੇ ਪੰਜਾਬ ਪੁਲਿਸ ਦੇ ਕੋਲ। 3 ਦਿਨ ਪਹਿਲਾਂ ਹੀ ਗੁਰਜੋਤ, ਤਿੰਨ ਗੁਰਗੇ ਫੜੇ ਗਏ ਸੀ ਪੰਨੂ ਦੇ ਤੇ ਉਹਨਾਂ ਦੀ ਪੁੱਛਗਿੱਛ 'ਚ ਵੀ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਹੈ, ਜਿਸ ਕਰਕੇ ਪੁਲਿਸ ਦੇ ਖੁਦ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚ ਕੇ ਸਾਰੀ ਗੱਡੀਆਂ ਨੂੰ ਚੈੱਕ ਕਰਦੇ ਨਜ਼ਰ ਆ ਰਹੇ। ਖਾਸ ਤੌਰ ਤੇ ਜਿਹੜੀ ਸਸਪੈਕਟਡ ਗੱਡੀਆਂ ਨੇ ਜਾਂ ਸਸਪੈਕਟਡ ਲੋਕ ਨੇ ਜਾਂ ਪੰਜਾਬ ਤੋਂ ਜਿਹੜੀ ਗੱਡੀਆਂ ਆ ਰਹੀਆਂ ਬਾਹਰ ਤੋਂ, ਖਾਸ ਤੌਰ ਤੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮਕਸਦ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਕੋਈ ਲਾਅ ਐਂਡ ਆਰਡਰ ਖਰਾਬ ਨਾ ਹੋਵੇ, ਕਿਸੇ ਵੀ ਤਰ੍ਹਾਂ ਕੋਈ ਸ਼ਰਾਰਤੀ ਅਨਸਰ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਬਹੁਤ ਹੀ ਕਿਉਂਕਿ ਲਗਾਤਾਰ ਮੀਟਿੰਗਸ ਹੋ ਰਹੀਆਂ, ਜਿੰਨੇ ਵੀ ਪੰਜਾਬ ਜ਼ਿਲ੍ਹੇ ਦੇ ਸੀਪੀ ਨੇ, ਐਸਐਸਪੀ ਨੇ, ਉਹਨਾਂ ਨੂੰ ਖਾਸ ਤੌਰ ਤੇ ਹਿਦਾਇਤਾਂ ਦਿੱਤੀ ਗਈਆਂ। ਸਾਡੇ ਨਾਲ ਸੀਨੀਅਰ ਆਫੀਸਰ ਨੇ, ਡਿਪਟੀ ਸੁਪਰਡੈਂਟ ਆਫ ਪੁਲਿਸ ਨੇ ਕਰਨ ਸੰਧੂ ਜੀ। ਸੰਧੂ ਸਰ, ਬਾਰਡਰ ਏਰੀਆ ਤੇ ਨਾਕੇ ਲਾਏ ਹੋਏ, ਹਰ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ, ਆਉਣ ਜਾਣ ਵਾਲੇ ਸਾਰਿਆਂ ਨੂੰ, ਮਕਸਦ ਕੀ ਹੈ?
ਬੇਸਿਕਲੀ ਰਾਠੀ ਜੀ, ਕੱਲ 22 ਜਨਵਰੀ ਅਯੋਧਿਆ ਦਾ ਪ੍ਰੋਗਰਾਮ ਤੇ 26 ਜਨਵਰੀ ਆ ਰਹੀ ਹੈ ਰਿਪਬਲਿਕ ਡੇ ਦਾ, ਉਹਦੇ ਮੱਦੇਨਜ਼ਰ ਜੀ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਆ, ਪੈਟਰੋਲਿੰਗ, ਨਾਕਾਬੰਦੀ ਤੇ ਹੋਟਲਸ ਵਗੈਰਾ ਦੀ checking, bus stand, railway station ਦੀ ਚੈਕਿੰਗ, ਉਹ ਸਾਰੀਆਂ ਜੀ ਕੰਟੀਨਿਊਸਲੀ ਜਾਰੀ ਨੇ ਜੀ।
ਸਰ, ਬਾਰਡਰ ਏਰੀਆ ਤੇ ਖਾਸ ਧਿਆਨ ਰੱਖਿਆ ਗਿਆ, ਸਾਰੀ ਗੱਡੀਆਂ ਨੂੰ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ?
ਹਾਂਜੀ, ਬੇਸਿਕਲੀ ਆਪਾਂ ਹੁਣ ਬਲੌਂਗੀ ਦੇ ਏਰੀਆ 'ਚ ਖੜੇ ਆ, ਇਹਦਾ ਚੰਡੀਗੜ੍ਹ ਦੇ ਨਾਲ ਬਾਰਡਰ ਲੱਗਦਾ ਅਮਲੋਹਾ ਵਗੈਰਾ ਦੇ ਨਾਲ, ਤਾਂ ਉਹਦੇ ਕਰਕੇ ਅਸੀਂ ਇੰਟਰਸਟੇਟ ਨਾਕਾ ਲਾਇਆ ਹੈਗਾ ਤੇ ਚੰਡੀਗੜ੍ਹ ਪੁਲਿਸ ਨਾਲ ਵੀ ਅਸੀਂ ਕੋਆਰਡੀਨੇਸ਼ਨ ਦੇ ਵਿੱਚ ਤਾਲਮੇਲ ਕਰਕੇ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਆ ਨਜ਼ਰ ਰੱਖੀ ਹੋਈ ਹੈ।
ਠੀਕ ਹੈ ਸੰਧੂ ਸਰ, ਕਿਉਂਕਿ ਇਸ ਵਾਰ ਦੋ ਪ੍ਰੋਗਰਾਮਸ ਨੇ, 26 ਜਨਵਰੀ ਤਾਂ ਹੈ ਹੀ ਹੈ, ਲੇਕਿਨ ਕੱਲ ਦਾ ਪ੍ਰੋਗਰਾਮ ਵੀ ਬਹੁਤ ਖਾਸ ਹੈ, ਜਿਸ ਕਰਕੇ ਚੈਕਿੰਗ ਜਾਂ ਸ਼ੋਭਾ ਯਾਤਰਾ ਨਿਕਲ ਰਹੀ ਹੈ ਜਾਂ ਕੋਈ ਇਨਪੁਟ ਵੀ ਪੰਜਾਬ ਪੁਲਿਸ ਕੋਲ ਹੈਗੀ ਹੈ, ਉਹਦੇ ਮੱਦੇਨਜ਼ਰ ਹੋਰ ਕਿੱਥੇ ਕਿੱਥੇ ਚੈਕਿੰਗਸ ਕੀਤੀ ਜਾ ਰਹੀ ਹੈ?
ਬੇਸਿਕਲੀ ਜੀ ਕਈ ਜਗ੍ਹਾ ਤੇ ਰਿਲੀਜੀਅਸ ਪ੍ਰੋਗਰਾਮਸ ਹੈਗੇ ਨੇ, ਮੰਦਰ ਹੈਗੇ ਨੇ, ਕੁਝ ਇੱਕ ਦੋ ਜਗ੍ਹਾ ਯਾਤਰਾ ਵੀ ਨਿਕਲੀ ਆ ਤੇ ਉਹਨਾਂ ਨੂੰ ਵੀ ਪ੍ਰੋਪਰਲੀ ਕਵਰ ਕੀਤਾ ਜਾ ਰਿਹਾ। ਕਈ ਜਗ੍ਹਾ ਕੱਲ ਸਕਰੀਨਸ ਵਗੈਰਾ ਲੱਗ ਰਹੀਆਂ ਨੇ ਤੇ ਜਿਹੜੀ ਉੱਥੇ ਕੰਸੈਕਰੇਸ਼ਨ ਸੈਰੇਮਨੀ ਹੈਗੀ ਆ ਤੇ ਉਹ ਸਾਰੀਆਂ ਚੀਜ਼ਾਂ ਜੀ ਅਸੀਂ ਕਵਰ ਕਰ ਰਹੇ ਹਾਂ ਪ੍ਰੋਪਰਲੀ। ਤੇ ਇਸ ਤੋਂ ਇਲਾਵਾ ਜਿਹੜੀ ਪਬਲਿਕ ਪਲੇਸਿਸ ਨੇ, ਰੇਲਵੇ ਸਟੇਸ਼ਨ, ਬੱਸ ਸਟੈਂਡ ਵਗੈਰਾ, ਉਹਨਾਂ ਦੀ ਵੀ ਪ੍ਰੋਪਰ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕਿਉਂਕਿ ਬਾਹਰ ਦੀ ਗੱਡੀਆਂ ਜਾਂ ਸਸਪੈਕਟ ਜਿਹੜੇ ਹੈ, ਹੁਣ ਤੱਕ ਕੋਈ ਡਿਟੇਨ ਕੀਤੇ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ?
ਹਾਂਜੀ, ਅਸੀਂ ਕਈ ਵਹੀਕਲਸ ਜਿਹੜੇ ਰੂਟੀਨ ਚੈਕਿੰਗ ਤੇ ਐਕਸਟੈਂਸਿਵ ਚੈਕਿੰਗ ਕਰ ਰਹੇ ਹਾਂ, ਸਪੈਸ਼ਲੀ ਟੂ ਵੀਲਰਸ ਤੇ ਫੋਕਸ ਕਰਕੇ। ਬਿਨਾਂ ਨੰਬਰ ਪਲੇਟਸ ਵਗੈਰਾ ਵਾਲੇ ਜਿਹੜੇ ਹੈਗੇ ਨੇ, ਉਹਨਾਂ ਨੂੰ ਜਿਹੜੀ ਰੂਲਸ ਦੇ ਮੁਤਾਬਕ ਜੋ ਇੰਪਾਊਂਡ ਕਰ ਰਹੇ ਹਾਂ ਜਾਂ ਉਹਨਾਂ ਦੀ ਚਲਾਨੀ ਕੀਤੀ।
ਸਰ, ਜੋ ਬਾਹਰ ਤੋਂ ਗੱਡੀਆਂ ਆ ਰਹੀਆਂ ਬਾਹਰ ਦੇ ਨੰਬਰ ਦੀ, ਚਾਹੇ ਟਰੈਵਲ ਦੀ, ਉਹ ਸਾਰਿਆਂ ਨੂੰ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ?
ਹਾਂਜੀ, ਬਿਲਕੁਲ, ਜਿਹੜੀ ਕੋਈ ਸ਼ੱਕੀ ਸਾਨੂੰ ਲੱਗਦੇ ਨੇ ਜੀ, ਉਹਨਾਂ ਨੂੰ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜਾ ਕੋਈ ਪਰਿਵਾਰ ਵਾਲਾ ਵਿਅਕਤੀ ਆ, ਉਹਨੂੰ ਉਸ ਹਿਸਾਬ ਨਾਲ ਦੇਖ ਕੇ ਪ੍ਰੋਪਰ ਪਰ ਵਹੀਕਲਸ ਦੀ proper checking.
Sir, entry exit ਦੋਵੇਂ ਪਾਸੇ ਨਾਕਾ ਲਾਇਆ ਹੋਇਆ ਪੂਰਾ?
ਹਾਂਜੀ, ਦੋਵਾਂ ਪਾਸੇ ਨਾਕਾ ਲਾਇਆ ਜੀ। ਜਿਹੜੀ ਚੰਡੀਗੜ੍ਹ ਪੁਲਿਸ ਆ, ਉਹਨਾਂ ਨਾਲ ਵੀ ਸਾਡੀ ਕੋਆਰਡੀਨੇਸ਼ਨ ਆ, ਉਹ ਵੀ ਆਪਦੇ ਲੈਵਲ ਤੇ ਆਪਦੇ ਏਰੀਆ ਦੇ ਵਿੱਚ ਉਹ ਵੀ ਚੈਕਿੰਗ ਕਰ ਰਹੇ ਨੇ।
ਤੇ ਜਿੱਦਾਂ ਸਰ ਨੇ ਦੱਸਿਆ ਗੁਰਜੋਤ ਕਿ ਆਉਣ ਵਾਲਾ ਪਾਸਾ ਵੀ ਤੇ ਜਾਣ ਵਾਲਾ ਵੀ, ਯਾਨੀ ਕਿ ਦੋਨੋਂ ਸਾਈਡ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਪੂਰੀ ਫੋਰਸਿਸ ਲਾ ਕੇ ਇੱਥੇ ਨਾਕਾ ਲਾਇਆ ਹੋਇਆ। ਖਾਸ ਤੌਰ ਤੇ ਜਿਹੜੀ ਬਾਹਰ ਦੀ ਗੱਡੀਆਂ ਹੈ ਜਾਂ ਫਿਰ ਸਸਪੈਕਟ ਨੇ, ਉਹਨਾਂ ਦੇ ਡਾਕੂਮੈਂਟੇਸ਼ਨ, ਉਹਨਾਂ ਦੀ ਸਾਰੀ ਵੈਰੀਫਿਕੇਸ਼ਨ ਜਿਹੜੀ ਉਹ ਕਰਕੇ ਪੂਰਾ ਪੂਰਾ ਜਿਹੜਾ ਰੋਡ ਹੈ ਉਹ ਪੂਰਾ ਜਾਮ ਕਰਕੇ ਨਾਕਾ ਲਾਇਆ ਗਿਆ। ਔਰ ਮਕਸਦ ਇਹੀ ਹੈ ਕਿ ਕੋਈ ਵੀ ਗੱਡੀ ਬਿਨਾਂ ਵੈਰੀਫਿਕੇਸ਼ਨ ਕੇ, ਬਿਨਾਂ ਗੱਡੀ ਦੀ ਜਿਹੜੀ ਚੈਕਿੰਗ ਵਾਸਤੇ ਕੋਈ ਨਾ ਨਿਕਲੇ, ਜਿਸ ਮੱਦੇਨਜ਼ਰ ਸਾਰੀ ਗੱਡੀਆਂ ਦੀ ਚੈਕਿੰਗ। ਔਰ ਮਕਸਦ ਇਹੀ ਹੈ ਕਿ ਲਾਅ ਐਂਡ ਆਰਡਰ ਖਰਾਬ ਨਾ ਹੋਵੇ, ਕਿਉਂਕਿ ਕਈ ਇਨਪੁਟਸ ਦੇ ਬਾਅਦ ਕੱਲ ਹੋਣ ਵਾਲਾ ਪ੍ਰੋਗਰਾਮ ਵੀ ਬਹੁਤ ਵੱਡਾ ਹੈ ਗੁਰਜੋਤ, ਇਸ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਲਾਪਰਵਾਹੀ ਨਹੀਂ ਵਰਤ ਸਕਦੇ। ਇਸ ਕਰਕੇ ਸਾਰੀ ਆਉਣ ਜਾਣ ਵਾਲੇ 'ਚ ਸਾਰੀ ਚੈਕਿੰਗ ਕੀਤੀ ਜਾ ਰਹੀ ਹੈ। ਔਰ ਖਾਸ ਤੌਰ ਤੇ ਜਿੱਥੇ ਅਸੀਂ ਮੌਜੂਦ ਹੈ, ਇਹ ਬਾਰਡਰ ਏਰੀਆ ਹੈ। ਇਹ ਚੰਡੀਗੜ੍ਹ ਬਿਲਕੁਲ ਇਸ ਪਾਸੇ ਚੰਡੀਗੜ੍ਹ ਹੈ ਔਰ ਜਿੱਥੇ ਅਸੀਂ ਮੌਜੂਦ ਹੈ ਉਹ ਪੰਜਾਬ ਦਾ ਏਰੀਆ, ਯਾਨੀ ਕਿ ਬਲੌਂਗੀ ਦਾ ਏਰੀਆ, ਬਲੌਂਗੀ ਦੇ ਨਾਲ ਸ਼ੁਰੂ ਹੋ ਜਾਂਦਾ ਚੰਡੀਗੜ੍ਹ। ਤਾਂ ਕਹਿ ਸਕਦੇ ਹਾਂ ਕਿ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ, ਬਹੁਤ ਅਹਿਮ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੈ ਔਰ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਗੁਰਜੋਤ।
ਜੀ, ਬਿਲਕੁਲ ਮਨੋਜ, ਜ਼ਰੂਰਤ ਵੀ ਹੈ ਔਰ ਜਿਸ ਤਰੀਕੇ ਦੇ ਨਾਲ ਕੱਲ ਵੀ ਇੱਕ ਵੱਡਾ ਦਿਨ ਹੈ, ਉਸ ਤੋਂ ਬਾਅਦ 26 ਜਨਵਰੀ ਦਾ ਦਿਹਾੜਾ ਹੈ। ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ, ਤਸਵੀਰਾਂ ਦਿਖਾਉਣ ਦੇ ਲਈ। ਤਾਂ ਕਿਤੇ ਨਾ ਕਿਤੇ ਬੇਹੱਦ ਅਹਿਮ ਹੋ ਜਾਂਦਾ ਹੈ ਕਿ ਜਦੋਂ ਇਨਪੁਟ ਵੀ ਹੋਵੇ, ਜਦੋਂ ਇਸ ਤਰੀਕੇ ਦੇ ਨਾਲ ਜਿਹੜੇ ਬਦਮਾਸ਼ ਨੇ ਉਹ ਕਾਬੂ ਵੀ ਹੋਣ ਸਮੇਂ-ਸਮੇਂ ਤੇ, ਤਾਂ ਫਿਰ ਕਿਸੇ ਵੀ ਕਿਸਮ ਦੇ ਨਾਲ ਜਿਹੜੀ ਥੋੜ੍ਹੀ